ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨਾਲ ਹੈ, ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ, ਤਹਿਸੀਲ ਤਪਾ ਹੈ। ਭਦੌੜ ਤੋਂ ਮਸਾਂ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ, ਤੇ ਉਸੇ ਸੜਕ ਦੇ ਉੱਤੇ ਇੱਕ ਡੇਅਰੀ ਫਾਰਮ ਹੈ ਜਿੱਥੇ ਗਾਵਾਂ ਦੁੱਧ ਤੇ ਵੀ ਬਾਈ ਕੋਲ ਕਾਫੀ ਲਾਈਆਂ ਹੋਈਆਂ, ਪਰ ਨਾਲ ਵਪਾਰ ਦਾ ਕੰਮ ਵੀ ਹੈ। ਵਪਾਰ ਦਾ ਕੰਮ ਪਹਿਲਾਂ ਤੋਂ, ਡੇਅਰੀ ਫਾਰਮ ਜਿਹੜਾ ਉਹ ਵੀ ਜਦੋਂ ਤੋਂ ਮੈਂ ਦੇਖਦਾ ਆ ਰਿਹਾ ਉਦੋਂ ਤੋਂ ਹੀ ਬਾਈ ਦਾ ਸ਼ੁਰੂ ਹੈ। ਹੁਣ ਹਾਲਾਂਕਿ ਪਸ਼ੂ ਜਿਹੜੇ ਉਹ ਗਿਣਤੀ ਵੱਧ ਰਹੀ ਹੈ, ਸ਼ੈੱਡ ਵੀ ਬਾਈ ਨੇ ਪਿੱਛੇ ਜੇ ਵਧਾਤਾ ਸੀ। ਅੱਜ ਤਿੰਨ ਨਗ ਦਿਖਾਊਂਗਾ, ਤਿੰਨ ਵਹਿੜਾਂ ਦਿਖਾਉਣੀਆਂ, ਡਿਟੇਲ 'ਚ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਜਿਹੜੀ ਗਾਂ ਵਹਿੜ ਇਹਨਾਂ 'ਚੋਂ ਚੰਗੀ ਲੱਗੀ ਉਹਦੀ ਤਸੱਲੀ ਕਰਨ ਦਾ ਹੱਕ ਹੈ, ਉਹ ਜ਼ਰੂਰ ਤੁਸੀਂ ਕਰਨੀ ਹੋਊਗੀ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਉਹ ਮਿਲਦੇ ਆ ਤੇ ਇਧਰੋਂ ਵਹਿੜ ਤੋਂ ਸ਼ੁਰੂਆਤ ਕਰਦੇ ਹਾਂ। ਗੁਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ, ਅੱਜ ਤਿੰਨ ਵਹਿੜਾਂ ਦਿਖਾ ਰਹੇ ਆਪਾਂ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਵਹਿੜ ਬਾਈ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਦਾ।
ਹੂੰ, ਠੀਕ ਹੈ।
ਇਹ ਏ ਬੀ ਐਸ ਦੇ ਟਰੰਪ ਦੀ ਆਪ ਆ ਤੇ ਪੰਜਾਹ ਜ਼ੀਰੋ ਤਰਵੰਜਾ ਇਹਨੂੰ ਲੱਗਿਆ ਵਾ।
ਹੂੰ, ਕਿੰਨਾ ਚਿਰ ਲਊ ਸੂਣ ਚ?
ਇਹਦੇ ਵੀਰੇ ਮੰਨ ਸੱਤ ਕੁ ਦਿਨ ਮਾਲਕਾਂ ਨੇ ਦੱਸਿਆਗਾ, ਸੂਣ ਵਾਲੀ ਚੀਜ਼ ਦਾ ਪੰਜ ਚਾਰ ਦਿਨਾਂ ਦਾ ਇੱਧਰ ਉੱਧਰ ਦਾ ਪਤਾ ਨਹੀਂ ਹੁੰਦਾ ਜੀ।
ਠੀਕ ਹੈ। ਰੇਟ ਕੀ ਰਹਿਣਾ ਇਹਦਾ ਗੁਰਪ੍ਰੀਤ?
ਰੇਟ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ।
ਤੋਰ ਦੇ ਬਈ। ਇੱਕ ਲੱਖ ਤੇ ਸੱਠ ਹਜ਼ਾਰ ਰੇਟ ਆ ਦੋਸਤੋ। ਏ ਬੀ ਐਸ ਟਰੰਪ ਦੀ ਆਪ, ਪੰਜਾਹ ਜ਼ੀਰੋ ਤਰਵੰਜਾ ਦਾ ਸੀਮਨ ਲੱਗਾ, ਦੋ ਦੰਦ ਦਾ, ਪਹਿਲਣ ਵੈੜ ਹੈ। ਚੰਗੀਆਂ ਲੱਤਾਂ ਸਿੱਧੀਆਂ, ਬਿਲਕੁਲ ਸੋਹਣੀ ਬਣਤਰ ਹੈ, ਕੱਦ ਕਾਠ ਸੋਹਣਾ ਦੱਸੋ ਉਮਰ ਦੇ ਹਿਸਾਬ ਤੇ, ਹਵਾਨਾ ਚੰਗਾ ਤਿਆਰ ਹੈ, ਪਰ ਹਜੇ ਸੱਤ ਅੱਠ ਦਿਨ ਇਹ ਲਊਗੀ। ਰੰਗ ਰੂਪ ਇਹਦਾ ਤੁਸੀਂ ਦੇਖ ਹੀ ਰਿਹਾ ਵੀਡੀਓ ਦੇ ਵਿੱਚ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਲਿਓ ਜੀ। ਰੇਟ ਵੀਡੀਓ 'ਚ ਹੀ ਹੋਣਗੇ, ਬਾਕੀ ਪਸ਼ੂ ਤੁਹਾਨੂੰ ਰੇਟ ਦੇ ਹਿਸਾਬ ਤੇ ਜਚਣਾ ਚਾਹੀਦਾ ਤੇ ਫਿਰ ਫੇਰ ਹੀ ਜਿਹੜੇ ਉਹ ਸੌਦੇ ਹੁੰਦੇ ਆ। ਬਰੀਡ ਕੁਆਲਿਟੀ ਇਹਦੀ ਦੇਖ ਲਓ ਤੁਸੀਂ, ਸੋਹਣੀ ਹਾਈਟ ਹੈ ਦੱਸੋ, ਚੰਗੀ ਲੈਂਥ ਹੈ, ਪਹਿਲਣ ਵੈੜ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ, ਚੰਗੀ ਤਿਆਰ ਹੋਊਗੀ। ਇਹ ਤੋਂ ਬਾਅਦ 'ਚ ਇੱਕ ਹੋਰ ਵੈੜ ਇਹ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ। ਜਿਹੜੀ ਦੋ ਨੰਬਰ ਤੇ ਹੈ ਗੁਰਪ੍ਰੀਤ ਬਾਈ, ਇਹਦਾ ਸੂਆ?
ਹਾਂਜੀ ਵੀਰੇ, ਇਹ ਸੂਆ ਪਹਿਲੇ ਹੀ ਹੈ ਜੀ, ਯਾਨੀ ਕਿ ਅੱਜ ਵੀਹ ਦਿਨ ਹੋ ਗਏ ਮੇਰੇ ਕੋਲੇ ਆਈ ਨੂੰ, ਤੇ ਉਹਦੇ ਦੋ ਦੰਦ ਸੀ, ਹੋ ਸਕੇ ਤਾਂ ਚਾਰ ਹੋ ਗਈ ਹੋਵੇ ਤੇ ਨਹੀਂ ਦੋ ਮੰਨ ਲਿਓ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਇਹਦੇ ਵੀ ਵੀਰੇ ਬਸ ਬਾਰਾਂ ਤੇਰਾਂ ਦਿਨਾਂ ਰਹਿੰਦੇ ਆ।
ਕਿੰਨਾ ਚਿਰ ਲੈ ਜੂਗੀ ਸੂਣ 'ਚ? ਇਹਦਾ ਰੇਟ ਕੀ ਰਹਿਣਾ?
ਇਹਦਾ ਡੇਢ ਲੱਖ ਰੁਪਈਆ ਜੀ।
ਤੋਰੀ ਦੱਸੋ, ਡੇਢ ਲੱਖ ਰੁਪਇਆ ਇਹਦੀ ਡਿਮਾਂਡ ਹੈ। ਸੂਆ ਪਹਿਲਾਂ ਹੀ ਹੈ, ਵੀਹ ਦਿਨ ਪਹਿਲਾਂ ਦੋ ਦੰਦ ਸੀਗੀ, ਹੁਣ ਦੰਦ ਨਹੀਂ ਦੇਖੇ, ਹੋ ਸਕਦਾ ਚਾਰ ਦੰਦ ਹੋ ਗਈ ਹੋਵੇ। ਤੁਸੀਂ ਚਾਰ ਦੰਦ ਮੰਨ ਕੇ ਸੌਦਾ ਕਰ ਲਿਓ। ਵਜਨ ਚੰਗਾ ਹੈ ਗਾਂ ਦਾ, ਥਣ ਹਵਾਨਾ ਵੀ ਸੋਹਣਾ ਕੱਢਦੀ ਆਉਂਦੀ ਹੈ, ਥਣ ਹੱਥੀਂ ਚਵਾਈ ਵਾਲਾ ਰੱਖੂਗੀ। ਡੇਢ ਲੱਖ ਰੁਪਇਆ ਡਿਮਾਂਡ ਹੈ।
ਪੱਚੀ ਕਿਲੋ ਦੁੱਧ ਵੀਰੇ ਵਧੀਆ ਦੇਈ ਜਾਣਾ, ਕੋਈ ਪੈਂਤੀ ਨਹੀਂ ਕੋਈ ਚਾਲੀ ਨਹੀਂ, ਆਪਾਂ ਪੱਚੀ ਕਿਲੋ ਇਹਨੇ ਵਧੀਆ ਦੁੱਧ ਦੇਈ ਜਾਣਾ।
ਠੀਕ ਹੈ, ਠੀਕ ਹੈ। ਸੋ ਪੱਚੀ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਵੀ ਇਹ ਦਿੰਦੀ ਰਹੂਗੀ ਵਧੀਆ ਪਹਿਲੇ ਸੂਏ 'ਚ, ਬਾਕੀ ਦੂਜੇ ਸੂਏ 'ਚ ਤਾਂ ਇਹਨਾਂ ਨੇ ਵਧਣਾ ਹੀ ਹੁੰਦਾ ਕਰਮਾਂ ਵਾਲੀਆਂ ਨੇ।
ਸੋ ਢਾਂਚਾ, ਥਣ, ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਲਿਆ। ਸੋ ਇਹ ਵੀ ਪਹਿਲਣ ਵੈੜ ਹੈ। ਇੱਕ ਹੋਰ ਵੱਛੀ, ਇਹ ਵੀ ਪਹਿਲਾ ਸੂਆ ਹੀ ਸੂਊਗੀ। ਗੁਰਪ੍ਰੀਤ, ਇਹ ਕਿੰਨਾ ਟਾਈਮ ਲਊ ਸੂਣ 'ਚ ਤੇ ਦੰਦੋਂ ਕਿਵੇਂ ਆ?
ਇਹ ਦੋ ਦੰਦ ਆ ਵੀਰੇ, ਇੱਕ ਮੰਨੋ ਦੇ ਸਿੱਟਿਆ ਸੀਗਾ ਖੀਰੀ ਵਾਲਾ ਤੇ ਹੁਣ ਇਹ ਦੋ ਕਲੀਅਰ ਹੋ ਗਈ ਹੋ ਗਈ ਦੋ ਦੰਦ ਹੋ ਗਈ।
ਹੂੰ ਠੀਕ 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 ਹੈ। ਹੂੰ
ਇਹ ਪੰਜਾਹ ਜ਼ੀਰੋ ਤਰਵੰਜਾ ਦੀ ਆਪ ਹੈ, ਹੈਮਰ ਤੋਂ ਗੱਭਣ ਆ ਜੀ।
ਠੀਕ ਹੈ।
ਯਾਨੀ ਕਿ ਚਲੋ ਆਪਾਂ ਜਿਹੜਾ ਅੱਜ ਭਾਅ ਕਰਨਾ ਉਹ ਅੱਜ ਵਾਲਾ, ਜਿਹੜੇ ਜੇ ਤਿਆਰ ਹੋਈ ਵਾਲਾ ਭਾਅ ਉਹ ਅਲੱਗ ਹੁੰਦਾ ਗਾ।
ਠੀਕ ਹੈ।
ਤੇ ਮੰਨ ਵੀ ਪੈਂਤੀ ਪੈਂਤੀ ਕਿਲੋ ਵਾਲੀਆਂ ਬਹਿੜਾਂ ਦੀ ਬਹਿੜ ਆ, ਤੇ ਕੋਈ ਆਪਾਂ ਐ ਨਹੀਂ ਵੀ ਪੈਂਤੀ ਕਿਲੋ ਕਹਿ ਤਾ ਇਹਦਾ ਭਾਅ ਵੱਧ ਕਰਨਾ, ਕੱਚੀ ਵਾਲੀ ਮੁੱਲ ਕਰਨਾ।
ਠੀਕ ਹੈ। ਕੀ ਰੇਟ ਹੋਊਗਾ?
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਇਆ ਵੀਰੇ।
ਤੋਰੀ ਬਾਈ।
ਹਾਂ,
ਇੱਕ ਲੱਖ ਤੇ ਪੰਜ ਹਜ਼ਾਰ। ਦੋਸਤੋ, ਸਿਰਫ ਰੰਗ ਦਾ ਤੁਸੀਂ ਵੱਟਾ ਰੱਖ ਲਓ, ਪਰ ਬਣਤਰ ਬੜੀ ਚੰਗੀ ਹੈ। ਡੇਅਰੀ ਫਾਰਮ 'ਚ ਕੰਮ ਕਰਨਾ ਤਾਂ ਹਵਾਨੇ ਦੀ ਬਣਾਵਟ ਬਹੁਤ ਸੋਹਣੀ।
ਸਾਰੀ ਮਸ਼ੀਨੀ ਆ ਜੀ।
ਸਹੀ ਹੈ, ਬਹੁਤ ਸੋਹਣੀ ਵੈੜ ਹੈ। ਇੱਕ ਲੱਖ ਤੇ ਪੰਜ ਹਜ਼ਾਰ। ਹੁਣ ਜੇ ਤੁਸੀਂ ਤਿੰਨੇ ਗਾਵਾਂ ਇਕੱਠੀਆਂ ਖਰੀਦਦੇ ਹੋ ਤਾਂ ਤੁਹਾਨੂੰ ਇਹਨਾਂ ਦਾ ਪੜਤਾ ਜਿਹੜਾ ਇਸ ਹਿਸਾਬ ਤੇ ਲੱਗ ਜੂਗਾ ਵੀ ਰੇਟ ਠੀਕ ਚ ਐਵਰੇਜ ਬਣ ਜੂਗੀ। ਹਾਲਾਂਕਿ ਫਿਕਸ ਰੇਟ ਨਹੀਂ, ਇਹਦੇ ਚੋਂ ਮਾਨਤਾਨ ਹੋਊਗਾ। ਬਹੁਤ ਸੋਹਣੀ ਇਹ ਵੈੜ ਆ ਦੱਸੋ, ਇਹਦੀ ਬਣਤਰ ਬੜੀ ਚੰਗੀ ਹੈ, ਕੱਦ ਕਾਠ ਇਹਦਾ ਬਹੁਤ ਸੋਹਣਾ ਹੈ। ਅੱਜ ਕੱਚੀ ਤੁਹਾਨੂੰ ਦਿਖਾ ਰਹੇ ਹਾਂ, ਟਾਈਮ ਹਜੇ ਰਹਿੰਦਾ। ਗੁਰਪ੍ਰੀਤ, ਕਿੰਨਾ ਟਾਈਮ ਦੱਸਿਆ ਇਹਦਾ?
ਇਹਦੇ ਵੀਹ ਦਿਨ ਸਹੀ ਹੈ ਵੀਰੇ, ਯਾਨੀ ਕਿ ਕੋਈ ਆਪਾਂ ਐ ਨਹੀਂ ਕਿਸੇ ਨੂੰ ਧੋਖਾ ਧੜੀ ਨਹੀਂ।
ਵੀਹ ਦਿਨ। ਹੂੰ
ਇਹ ਜਿਹੀਆਂ ਬਹਿੜਾਂ ਦਾ ਪੌਣੇ ਦੋ ਦੋ ਵੀ ਲੋਕ ਮੰਗੀ ਜਾਂਦੇ ਆ, ਵੀ ਆਪਾਂ ਤਾਂ ਆਈ ਆ ਤੇ ਜਾਣ ਦੇ, ਪਰ ਉਹ ਕੰਮ ਹੀ ਕਰਨਾ।
ਸਹੀ ਹੈ, ਸਹੀ ਹੈ। ਸੋ ਦੋਸਤੋ, ਵੀਹ ਦਿਨ ਸਾਂਭ ਲਓਗੇ ਤਾਂ ਨਫਾ ਇਸ ਮੁੱਲ 'ਚ ਵੀ ਖਰੀਦ ਲਿਓ, ਪੂਰੇ ਮੁੱਲ 'ਚ ਵੀ ਖਰੀਦ ਲਓ ਤਾਂ ਵੀ ਨਫਾ ਦੇਊਗੀ। ਇਦਾਂ ਦੀ ਵੈੜ ਹੈ। ਸੋ ਆਸ ਹੈ ਤੁਹਾਨੂੰ ਪਸੰਦ ਆਊਗੀ। ਹਵਾਨੇ ਦੀ ਕੁਆਲਿਟੀ ਮੈਂ ਫੇਰ ਦਿਖਾਊਂਗਾ। ਚੌੜਾ ਹਵਾਨਾ ਰੱਖੂਗੀ, ਪਛਾਣ ਨੂੰ ਫੁੱਲ ਕੱਢੂਗੀ। ਇਹਦੇ ਨਾਲ ਦੋ ਵਹਿੜਾਂ ਹੋਰ ਹੈ, ਅਲੱਗ-ਅਲੱਗ ਕੀਮਤ ਹੈ, ਅਲੱਗ-ਅਲੱਗ ਢਾਂਚੇ ਹੈ, ਅਲੱਗ-ਅਲੱਗ ਰੰਗ ਹੈ। ਜਾਤ ਕੁਆਲਿਟੀ ਤੁਸੀਂ ਵੀਡੀਓ 'ਚ ਦੇਖ ਲਈ ਹੈ। ਸੋ ਤਸੱਲੀ ਕਰਕੇ ਖਰੀਦ ਲਿਓ ਜਿਹੜਾ ਪਸ਼ੂ ਤੁਹਾਨੂੰ ਚਾਹੀਦਾ। ਸੋ ਇਹਨਾਂ ਤੋਂ ਇਲਾਵਾ ਇੱਕ ਹੋਰ ਗਾਂ ਹਜੇ ਤਿਆਰ ਹੋ ਰਹੀ ਹੈ।
ਹੂੰ
ਅੱਜ ਐਵੇਂ ਦਿਖਾ ਦਿੰਦੇ ਆ, ਗਾਂ ਤਿਆਰ ਹੋਈ ਦਿਖਾਵਾਂਗੇ।
ਨਹੀਂ, ਆਪਾਂ ਅਸੀਂ ਉਹਦੇ ਆਪਾਂ ਵੀਡੀਓ 'ਚ ਦਿਖਾਈ ਸੀ, ਦੋ ਲੱਖ ਰੁਪਿਆ ਕੀਮਤ ਕਰੀ ਸੀ।
ਠੀਕ ਹੈ। ਹੂੰ
ਚਲੋ ਸਾਨੂੰ ਐ ਸੀ ਵੀ ਕੱਲੀ ਗਾਂ ਰਹਿੰਦੀ ਆ, ਅੱਡ ਟਰਾਰੇਸ਼ਨ ਪਾਉਣੀ ਪੈਂਦੀ ਆ, ਅੱਡ ਕਰਨਾ ਪੈਂਦਾ ਸਾਰਾ ਕੁਝ। ਹੁਣ ਇਹ ਭਰਨ ਲੱਗ ਗਈ ਵੀ ਹੁਣ ਪੰਜ ਦਸ ਦਿਨ ਹੋਰ ਪੱਠੇ ਪਾ ਦਿਆਂਗੇ ਤੇ ਫਿਰ ਨਾਲ ਹੀ ਉਦੋਂ ਸਵਾਏ ਤੋਂ ਦਿਖਾ ਦਿਆਂਗੇ।
ਠੀਕ ਹੈ। ਹੂੰ ਸਹੀ ਹੈ। ਠੀਕ ਠੀਕ ਹੈ,
ਜੇ ਤਾਂ ਬੱਸੀ ਦੇ ਦੀ ਤਾਂ ਪੰਜਾਹ ਹਜ਼ਾਰ ਦੀ ਤਾਂ ਬੱਸੀ ਨੂੰ ਹੀ ਦੇ ਦਿੰਦੀ ਹੈਗਾ।
ਸਹੀ ਹੈ।
ਤੇ ਵਧੀਆ ਗਾਂ ਗਈ, ਇਹਨੇ ਚਾਲੀ ਕਿਲੋ ਦੁੱਧ ਦੇਣਾ।
ਸੋ ਦੋਸਤੋ
ਜੇ ਕੋਈ ਹੋਇਆ ਵੀਰ ਭਾਈ ਤਾਂ ਦੇਖ ਲੂਗਾ।
ਠੀਕ ਹੈ। ਸੋ ਹਜੇ ਵੈਸੇ ਤਿਆਰ ਹੋਈ ਤੁਹਾਨੂੰ ਦੁਬਾਰਾ ਦਿਖਾਵਾਂਗੇ। ਫਿਲਹਾਲ ਇਹ ਤਿੰਨ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ, ਇਹਨਾਂ ਚੋਂ ਤੁਸੀਂ ਸਿਲੈਕਟ ਕਰੋ ਜਿਹੜੀ ਤੁਹਾਨੂੰ ਜੱਚਦੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।